ਜਿਸ ਮਾਂ ਨੂੰ ਪੁੱਤ ਤੇ ਨੂੰਹ ਬੋਝ ਸਮਝਦੇ ਸੀ, ਜਿਸ ਦੀ ਰੋਟੀ ਖਾਣ ਲਈ ਵੀ ਭਾਂਡੇ ਅਲੱਗ ਕਰ ਦਿੱਤੇ ਗਏ ਸੀ, ਉਸੇ ਮਾਂ ਨੂੰ ਇੱਕ ਦਿਨ ਪੁਲਿਸ ਅਫਸਰ ਨੇ ਝੁਕ ਕੇ ਫਤਿਹ ਬੁਲਾਈ ਤੇ ਉਸ ਟਾਈਮ ਪੁੱਤ ਬਸ ਇੱਕ ਪੱਥਰ ਦੀ ਮੂਰਤੀ ਬਣ ਕੇ ਖੜਾ ਦੇਖਦਾ ਰਿਹਾ। ਪਰ ਇਹ ਸਾਰਾ ਕੁਝ ਅਚਾਨਕ ਹੀ ਕਿਵੇਂ ਹੋਇਆ ਤੇ ਮਾਂ ਦੀ ਜ਼ਿੰਦਗੀ ਦੇ ਵਿੱਚ ਅਜਿਹਾ ਕੀ ਹੋਇਆ ਸੀ ਜਿਸ ਨੇ ਪੂਰੇ ਪਿੰਡ ਨੂੰ ਝੰਜੋੜ ਕੇ ਰੱਖ ਦਿੱਤਾ? ਵੀਡੀਓ ਦਾ ਸੱਚ ਜਾਣਨ ਦੇ ਲਈ ਲਾਸਟ ਤੱਕ ਸਾਡੇ ਨਾਲ ਜ਼ਰੂਰ ਬਣੇ ਰਹੋ। ਸੋ ਦੋਸਤੋ, ਫਤਿਹਗੜ੍ਹ ਸਾਹਿਬ ਦੇ ਇੱਕ ਛੋਟੇ ਜਿਹੇ ਸ਼ਹਿਰ 'ਚ ਇੱਕ ਪਰਿਵਾਰ ਰਹਿੰਦਾ ਸੀ। ਇਸ ਪਰਿਵਾਰ ਦੇ ਵਿੱਚ ਪਰਮਿੰਦਰ, ਉਸ ਦੀ ਪਤਨੀ ਖੁਸ਼ਪ੍ਰੀਤ, ਉਹਨਾਂ ਦੇ ਦੋ ਬੱਚੇ ਤੇ ਪਰਮਿੰਦਰ ਦੀ ਬਜ਼ੁਰਗ ਮਾਤਾ ਦਿਆਲ ਕੌਰ ਰਿਹਾ ਕਰਦੀ ਸੀ। ਪਰਮਿੰਦਰ ਥੋੜਾ ਬਹੁਤ ਵਪਾਰ ਕਰਦਾ ਸੀ, ਜਿਸ ਦੇ ਚਲਦਿਆਂ ਉਸਨੇ ਆਪਣੇ ਪਰਿਵਾਰ ਪਿੰਡ ਤੋਂ ਕੱਢ ਕੇ ਸ਼ਹਿਰ ਦੇ ਵਿੱਚ ਵਸਾਇਆ ਸੀ। ਪਿੰਡ ਦੇ ਕੰਮਾਂ ਕਾਰਾਂ ਨੂੰ ਪਿੱਛੇ ਛੱਡ ਪਰਵਿੰਦਰ ਨੇ ਆਪਣਾ ਬਿਜ਼ਨਸ ਖੜਾ ਕੀਤਾ ਤੇ ਸ਼ਹਿਰ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਸ਼ੁਰੂ ਕੀਤੀ। ਪਰ ਇਸ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਦੇ ਵਿੱਚ ਦਿਆਲ ਕੌਰ ਦੀ ਜ਼ਿੰਦਗੀ ਹੌਲੀ-ਹੌਲੀ ਇੱਕ ਬੋਝ ਬਣਦੀ ਜਾ ਰਹੀ ਸੀ। ਦਿਆਲ ਕੌਰ, ਜਿਸ ਦੀ ਉਮਰ ਹੁਣ 95 ਸਾਲ ਦੀ ਹੋ ਗਈ ਸੀ, ਜਿਹੜੀ ਕਦੇ ਆਪਣੇ ਪੁੱਤ ਪਰਮਿੰਦਰ ਦੇ ਲਈ ਕਦੇ ਦਿਨ ਰਾਤ ਮਿਹਨਤ ਕਰਦੀ ਸੀ, ਉਸਨੇ ਕਦੇ ਆਪਣੇ ਪਤੀ ਦੇ ਨਾਲ ਮਿਲ ਕੇ ਖੇਤਾਂ ਦੇ ਵਿੱਚ ਹੱਡ ਭੰਨਵੀਂ ਕਮਾਈ ਕੀਤੀ ਤਾਂ ਜੋ ਉਹਨਾਂ ਦੇ ਪੁੱਤ ਨੂੰ ਚੰਗੀ ਸਿੱਖਿਆ ਮਿਲ ਸਕੇ, ਉਹ ਜ਼ਿੰਦਗੀ ਦੇ ਵਿੱਚ ਕੁਝ ਬਣ ਸਕੇ। ਪਰ ਹੁਣ ਜਦੋਂ ਪੁੱਤ ਆਪਣੇ ਪੈਰਾਂ ਤੇ ਖੜਾ ਹੋ ਗਿਆ ਸੀ, ਉਸ ਦੀਆਂ ਨਜ਼ਰਾਂ 'ਚ ਮਾਂ ਦੀ ਇੱਜ਼ਤ ਕਿਤੇ ਗੁੰਮ ਹੋ ਗਈ। ਪਰਮਿੰਦਰ ਤੇ ਖੁਸ਼ੀ ਦਿਆਲ ਕੌਰ ਨੂੰ ਘਰ ਦੇ ਵਿੱਚ ਇੱਕ ਤਰ੍ਹਾਂ ਦਾ ਬੋਝ ਸਮਝਦੇ ਸੀ। ਉਹਨਾਂ ਦੀ ਜ਼ਰੂਰਤਾਂ ਨੂੰ ਇਗਨੋਰ ਕਰਦੇ, ਉਹਨਾਂ ਦੀਆਂ ਗੱਲਾਂ ਨੂੰ ਟਾਲ ਦਿੱਤਾ ਜਾਂਦਾ। ਇੱਥੇ ਤੱਕ ਕਿ ਬੱਚੇ ਵੀ ਆਪਣੀ ਦਾਦੀ ਦੇ ਨਾਲ ਚੰਗਾ ਵਿਵਹਾਰ ਨਾ ਕਰਦੇ। ਬੱਚੇ ਉਹੀ ਸਿੱਖਦੇ ਨੇ ਜਿਹੜਾ ਆਪਣੇ ਮਾਤਾ-ਪਿਤਾ ਨੂੰ ਕਰਦਾ ਹੋਇਆ ਦੇਖਦੇ ਨੇ ਤੇ ਪਰਵਿੰਦਰ ਖੁਸ਼ੀ ਦਾ ਵਿਵਹਾਰ ਵੀ ਬੱਚਿਆਂ ਨੂੰ ਉੱਦਾਂ ਹੀ ਬਣਾ ਰਿਹਾ ਸੀ। ਦਿਆਲ ਕੌਰ ਅਕਸਰ ਹੀ ਆਪਣੇ ਕਮਰੇ ਦੇ ਵਿੱਚ ਇਕੱਲੀ ਬੈਠੀ ਪੁਰਾਣੀਆਂ ਯਾਦਾਂ ਦੇ ਵਿੱਚ ਖੋਈ ਰਹਿੰਦੀ। ਉਹਨਾਂ ਦੇ ਮਨ 'ਚ ਇੱਕ ਦਰਦ ਸੀ ਜਿਹੜਾ ਉਸ ਦੇ ਦਿਲ ਨੂੰ ਝੰਜੋੜਦਾ ਸੀ। ਉਹ ਸੋਚਦੀ ਕਿ ਮੇਰੇ ਘਰ ਵਾਲਾ ਕਿੰਨਾ ਕਿਸਮਤ ਵਾਲਾ ਸੀ ਜਿਹੜਾ ਇਸ ਦੁਨੀਆ ਨੂੰ ਪਹਿਲਾਂ ਹੀ ਛੱਡ ਗਿਆ। ਜੇਕਰ ਉਹ ਹੁੰਦਾ ਤਾਂ ਉਸ ਦੀ ਜ਼ਿੰਦਗੀ ਵੀ ਮੇਰੀ ਤਰ੍ਹਾਂ ਹੀ ਬੀਤਦੀ। ਪਰ ਫਿਰ ਵੀ ਉਹ ਚੁੱਪਚਾਪ ਸਾਰਾ ਕੁਝ ਸਹਿੰਦੀ ਰਹੀ। ਉਹਨਾਂ ਦੇ ਕੋਲ ਹੋਰ ਕੋਈ ਰਾਸਤਾ ਵੀ ਤਾਂ ਨਹੀਂ ਸੀ। ਇੱਕ ਦਿਨ ਸ਼ਹਿਰ ਦੇ ਵਿੱਚ ਕੁਝ ਨਵੀਂ ਹਲਚਲ ਹੋਈ। ਜ਼ਿਲ੍ਹੇ 'ਚ ਇੱਕ ਨਵਾਂ ਪੁਲਿਸ ਵਾਲੇ ਦੀ ਬਦਲੀ ਹੋਈ ਸੀ। ਉਹਨਾਂ ਦਾ ਨਾਮ ਸੀ ਸੰਦੀਪ। ਸੰਦੀਪ ਇੱਕ ਇਮਾਨਦਾਰ, ਮਿਹਨਤ ਤੇ ਦਿਲ ਤੋਂ ਸਾਫ਼ ਇੱਕ ਵਿਅਕਤੀ ਸੀ। ਉਹਨਾਂ ਦੇ ਕੰਮ 'ਚ ਇੱਕ ਅਲੱਗ ਹੀ ਜਨੂੰਨ ਸੀ ਤੇ ਉਹ ਆਪਣੀ ਜ਼ਿੰਮੇਵਾਰੀ ਨੂੰ ਬਹੁਤ ਹੀ ਇਮਾਨਦਾਰੀ ਦੇ ਨਾਲ ਨਿਭਾਉਂਦਾ ਸੀ। ਜਿਵੇਂ ਹੀ ਉਹਨਾਂ ਦੀ ਬਦਲੀ ਇਸ ਜ਼ਿਲ੍ਹੇ ਦੇ ਵਿੱਚ ਹੋਈ, ਉਹਨਾਂ ਨੂੰ ਯਾਦ ਆਇਆ ਕਿ ਇਸੇ ਸ਼ਹਿਰ ਦੇ ਵਿੱਚ ਉਹਨਾਂ ਦਾ ਇੱਕ ਪੁਰਾਣਾ ਦੋਸਤ ਹਰੀ ਸਿੰਘ ਰਹਿੰਦਾ ਹੈ। ਹਰੀ ਸਿੰਘ ਇੱਕ ਸਰਕਾਰੀ ਦਫ਼ਤਰ ਦੇ ਵਿੱਚ ਚਪੜਾਸੀ ਸੀ ਤੇ ਸੰਦੀਪ ਦੇ ਨਾਲ ਸਕੂਲ ਦੇ ਵਿੱਚ ਪੜ੍ਹਦਾ ਸੀ। ਦੋਵਾਂ ਦੀ ਦੋਸਤੀ ਬਚਪਨ ਤੋਂ ਹੀ ਸੀ, ਜਿਹੜੇ ਸਮੇਂ ਦੇ ਨਾਲ-ਨਾਲ ਹੋਰ ਵੀ ਪੱਕੀ ਹੋ ਗਈ ਸੀ। ਸੰਦੀਪ ਨੇ ਦੇਰ ਨਾ ਕਰਦੇ ਹੋਏ ਹਰੀ ਸਿੰਘ ਨੂੰ ਫੋਨ ਲਾਇਆ, "ਹਰੀ, ਤੂੰ ਤਾਂ ਇਸੇ ਸ਼ਹਿਰ 'ਚ ਰਹਿੰਦਾ ਹੈ ਨਾ? ਮੇਰੀ ਬਦਲੀ ਇੱਥੇ ਹੀ ਹੋਈ ਹੈ, ਜਲਦੀ ਮਿਲਣ ਆ ਯਾਰ, ਬਹੁਤ ਸਾਲ ਹੋ ਗਏ ਤੈਨੂੰ ਮਿਲਿਆ ਨੂੰ।"
ਹਰੀ ਸਿੰਘ ਦਾ ਵੀ ਮਨ ਭਰ ਆਇਆ ਤੇ ਅਗਲੇ ਹੀ ਦਿਨ ਉਹ ਉਸੇ ਪੁਲਿਸ ਅਫਸਰ ਦੇ ਦਫ਼ਤਰ ਪਹੁੰਚ ਗਿਆ। ਜਿਵੇਂ ਹੀ ਸੰਦੀਪ ਨੇ ਆਪਣੇ ਪੁਰਾਣੇ ਦੋਸਤ ਨੂੰ ਦੇਖਿਆ, ਉਹ ਖੁਸ਼ੀ ਦੇ ਨਾਲ ਭਾਵੁਕ ਹੋ ਗਿਆ। ਉਸਨੇ ਹਰੀ ਸਿੰਘ ਨੂੰ ਆਪਣੇ ਗਲ ਨਾਲ ਲਾ ਲਿਆ। ਹਰੀ ਸਿੰਘ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਉਸਦੇ ਬਚਪਨ ਦਾ ਦੋਸਤ ਕਦੇ ਸਕੂਲ ਦੇ ਵਿੱਚ ਉਹਦੇ ਨਾਲ ਬੈਠ ਕੇ ਬਚਪਨ 'ਚ ਸ਼ਰਾਰਤਾਂ ਕਰਦਾ ਸੀ, ਅੱਜ ਇੰਨਾ ਵੱਡਾ ਅਧਿਕਾਰੀ ਬਣ ਗਿਆ। ਫਿਰ ਵੀ ਸੰਦੀਪ ਦੇ ਦਿਲ ਦੇ ਵਿੱਚ ਉਹੀ ਸਾਦਗੀ ਤੇ ਦੋਸਤੀ ਦਾ ਜਜ਼ਬਾ ਸੀ। ਦੋਵੇਂ ਦੋਸਤ ਬੈਠ ਕੇ ਪੁਰਾਣੀਆਂ ਗੱਲਾਂ ਕਰਨ ਲੱਗੇ। ਸਕੂਲ ਦੇ ਦਿਨ, ਸ਼ਰਾਰਤਾਂ ਤੇ ਪੁਰਾਣੇ ਦੋਸਤਾਂ ਦੀਆਂ ਯਾਦਾਂ ਤਾਜ਼ਾ ਹੋ ਗਈਆਂ। ਉਦੋਂ ਹੀ ਗੱਲਾਂ-ਗੱਲਾਂ 'ਚ ਉਹਨਾਂ ਦੇ ਇੱਕ ਮੈਡਮ ਦਾ ਜ਼ਿਕਰ ਹੋਇਆ, ਦਿਆਲ ਕੌਰ ਮੈਡਮ। ਦਿਆਲ ਕੌਰ ਮੈਡਮ ਜਿਹੜੀ ਸਕੂਲ ਦੇ ਵਿੱਚ ਇੱਕ ਵਧੀਆ ਟੀਚਰ ਦੀ ਮਿਸਾਲ ਸੀ। ਉਹਨਾਂ ਦੇ ਗੁੱਸੇ ਦੇ ਅੱਗੇ ਕੋਈ ਵੀ ਬੱਚਾ ਟਿਕ ਨਹੀਂ ਸਕਦਾ ਸੀ। ਜੇਕਰ ਕੋਈ ਨਿਯਮ ਤੋੜਦਾ ਤਾਂ ਉਹ ਡੰਡੇ ਦੇ ਨਾਲ ਸਜ਼ਾ ਦਿੰਦੀ, ਪਰ ਉਹਨਾਂ ਦੇ ਗੁੱਸੇ ਪਿੱਛੇ ਇੱਕ ਵੱਡਾ ਦਿਲ ਵੀ ਸੀ। ਸੰਦੀਪ ਤੇ ਹਰੀ ਸਿੰਘ ਨੂੰ ਯਾਦ ਆਇਆ ਕਿ ਕਿਵੇਂ ਦਿਆਲ ਕੌਰ ਮੈਡਮ ਨੇ ਆਪਣੇ ਪੈਸੇ ਖਰਚ ਕਰਕੇ ਸਕੂਲ ਦੇ ਬੱਚਿਆਂ ਨੂੰ ਹਵਾਈ ਜਹਾਜ਼ ਦੀ ਸੈਰ ਕਰਵਾਈ ਸੀ। ਉਹਨਾਂ ਬੱਚਿਆਂ ਨੂੰ ਜਿਨ੍ਹਾਂ ਨੇ ਕਦੇ ਟ੍ਰੇਨ ਦਾ ਸਫ਼ਰ ਵੀ ਨਹੀਂ ਕੀਤਾ ਸੀ। ਉਹਨਾਂ ਦੇ ਲਈ ਉਸ ਟਾਈਮ ਇਹ ਗੱਲਾਂ ਕਰਨੀਆਂ ਕਿਸੇ ਸਫਲੇ ਤੋਂ ਘੱਟ ਨਹੀਂ ਸੀ। ਉਸ ਦਿਨ ਤੋਂ ਬਾਅਦ ਦਿਆਲ ਕੌਰ ਮੈਡਮ ਬੱਚਿਆਂ ਦੀ ਸਭ ਤੋਂ ਫੇਵਰਟ ਟੀਚਰ ਬਣ ਗਈ ਸੀ। ਹਰੀ ਸਿੰਘ ਨੇ ਸੰਦੀਪ ਨੂੰ ਦੱਸਿਆ, ਸੰਦੀਪ, ਤੈਨੂੰ ਪਤਾ ਹੈ ਕਿ ਦਿਆਲ ਕੌਰ ਮੈਡਮ ਉਹ ਵੀ ਇਸੇ ਸ਼ਹਿਰ ਦੇ ਵਿੱਚ ਰਹਿੰਦੀ ਹੈ। ਮੈਂ ਉਹਨਾਂ ਨੂੰ ਇੱਕ ਵਾਰ ਸਰਕਾਰੀ ਕਿਸੇ ਕੰਮ ਦੇ ਸਿਲਸਿਲੇ 'ਚ ਮਿਲਿਆ ਸੀ। ਇਹ ਸੁਣ ਕੇ ਸੰਦੀਪ ਦੀਆਂ ਅੱਖਾਂ ਚਮਕ ਗਈਆਂ। ਸੱਚ ਵਿੱਚ ਹੀ, ਜੇਕਰ ਉਹ ਇੱਥੇ ਨੇ ਤਾਂ ਚਲੋ ਆਪਾਂ ਉਹਨਾਂ ਨੂੰ ਮਿਲਣ ਚੱਲਦੇ ਹਾਂ। ਕਿੰਨੇ ਸਾਲ ਹੋ ਗਏ, ਪਰ ਅੱਜ ਵੀ ਉਹਨਾਂ ਦੀ ਸ਼ਕਲ ਮੇਰੇ ਮਨ ਦੇ ਵਿੱਚ ਬਸੀ ਹੈ। ਹਰੀ ਸਿੰਘ ਨੇ ਹਾਮੀ ਭਰੀ, ਹਾਂ, ਮੈਨੂੰ ਉਹਨਾਂ ਦਾ ਘਰ ਪਤਾ ਹੈ, ਮੈਂ ਤੁਹਾਨੂੰ ਲੈ ਕੇ ਚੱਲਦਾ ਹਾਂ। ਬਸ ਫਿਰ ਕੀ ਸੀ, ਫਿਰ ਸੰਦੀਪ ਨੇ ਆਪਣੀ ਸਰਕਾਰੀ ਗੱਡੀ ਤਿਆਰ ਕਰਵਾਈ। ਉਹਨਾਂ ਦੇ ਨਾਲ ਉਹਨਾਂ ਦੀ ਸਿਕਿਉਰਿਟੀ ਤੇ ਡਰਾਈਵਰ ਵੀ ਸੀ। ਹਰੀ ਸਿੰਘ ਵੀ ਗੱਡੀ ਦੇ ਵਿੱਚ ਬੈਠ ਗਿਆ ਤੇ ਉਹ ਉਹਨਾਂ ਦੇ ਘਰ ਦੇ ਵੱਲ ਚੱਲ ਪਏ, ਜਿੱਥੇ ਦਿਆਲ ਕੌਰ ਮੈਡਮ ਰਹਿੰਦੀ ਸੀ। ਰਸਤੇ ਵਿੱਚ ਅਚਾਨਕ ਹੀ ਸੰਦੀਪ ਨੇ ਗੱਡੀ ਰੁਕਵਾਈ। ਉਹ ਗੱਡੀ ਦੇ ਵਿੱਚ ਉਤਰਿਆ ਤੇ ਨੇੜੇ ਇੱਕ ਦਰਖਤ ਖੜਿਆ ਸੀ, ਉਹਦੇ ਕੋਲ ਚਲਾ ਗਿਆ। ਹਰੀ ਸਿੰਘ ਨੇ ਹੈਰਾਨ ਹੋ ਕੇ ਪੁੱਛਿਆ, ਸੰਦੀਪ, ਇਹ ਕੀ ਕਰ ਰਿਹਾ ਹੈ? ਸੰਦੀਪ ਮੁਸਕਰਾਇਆ ਤੇ ਬੋਲਿਆ, ਹਰੀ, ਉਹ ਸਾਡੀ ਟੀਚਰ ਹੈ, ਮੈਡਮ ਹੈ, ਉਹਨਾਂ ਨੂੰ ਤਾਂ ਪਤਾ ਹੋਣਾ ਚਾਹੀਦਾ ਕਿ ਅਸੀਂ ਉਹਨਾਂ ਦੇ ਵਿਦਿਆਰਥੀ ਹਾਂ। ਮੈਂ ਉਹਨਾਂ ਦੇ ਲਈ ਇੱਕ ਡੰਡਾ ਤੋੜ ਰਿਹਾ, ਯਾਦ ਹੈ ਉਹ ਸਾਨੂੰ ਇਸੇ ਡੰਡੇ ਦੇ ਨਾਲ ਸਜ਼ਾ ਦਿੰਦੇ ਸੀ। ਹਰੀ ਸਿੰਘ ਹੱਸ ਪਿਆ ਤੇ ਉਸਨੇ ਖੁਦ ਉਸ ਦਰਖਤ ਤੋਂ ਇੱਕ ਛੋਟਾ ਜਿਹਾ ਡੰਡਾ ਤੋੜ ਕੇ ਸੰਦੀਪ ਨੂੰ ਦੇ ਦਿੱਤਾ। ਦੋਵੇਂ ਦੋਸਤ ਹੱਸਦੇ-ਹੱਸਦੇ ਗੱਡੀ ਦੇ ਵਿੱਚ ਬੈਠ ਗਏ ਤੇ ਦਿਆਲ ਕੌਰ ਮੈਡਮ ਦੇ ਘਰ ਦੇ ਵੱਲ ਫਿਰ ਚੱਲ ਪਏ। ਜਿਵੇਂ ਹੀ ਉਹ ਉਹਨਾਂ ਦੇ ਘਰ ਦੇ ਦਰਵਾਜ਼ੇ ਤੇ ਪਹੁੰਚੇ, ਪਰਮਿੰਦਰ, ਜਿਹੜਾ ਬਾਲਕਨੀ ਦੀ ਤਾਕੀ ਦੇ ਵਿੱਚੋਂ ਸਰਕਾਰੀ ਗੱਡੀ ਨੂੰ ਦੇਖ ਰਿਹਾ ਸੀ, ਭੱਜਦੇ ਹੋਏ ਨੀਚੇ ਆਇਆ। ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਇੰਨਾ ਵੱਡਾ ਅਧਿਕਾਰੀ ਉਹਨਾਂ ਦੇ ਘਰ ਕਿਉਂ ਆਇਆ ਹੈ।
ਉਸਨੇ ਘਬਰਾਉਂਦੇ ਹੋਏ ਪੁੱਛਿਆ, "ਸਾਹਿਬ, ਤੁਸੀਂ ਇੱਥੇ ਕਿਉਂ ਆਏ ਹੋ? ਕੋਈ ਕੰਮ ਹੈ?" ਸੰਦੀਪ ਨੇ ਆਰਾਮ ਦੇ ਨਾਲ ਕਿਹਾ, "ਦਿਆਲ ਕੌਰ ਜੀ ਇੱਥੇ ਹੀ ਰਹਿੰਦੇ ਨੇ?" ਪਰਮਿੰਦਰ ਥੋੜਾ ਜਿਹਾ ਘਬਰਾਇਆ, "ਮਾਂ, ਉਹ ਆਪਣੇ ਕਮਰੇ 'ਚ ਹੈ।" ਉਸਨੇ ਕਮਰੇ ਦੇ ਵੱਲ ਇਸ਼ਾਰਾ ਕੀਤਾ। ਸੰਦੀਪ ਹਰੀ ਸਿੰਘ ਡਰਾਈਵਰ ਤੇ ਸਿਕਿਉਰਿਟੀ ਦੇ ਨਾਲ ਉਸ ਕਮਰੇ ਵੱਲ ਚੱਲ ਪਏ। ਕਮਰੇ ਦੇ ਵਿੱਚ ਦਿਆਲ ਕੌਰ ਮੰਜੇ ਤੇ ਬੈਠੀ ਸੀ। ਉਹਨਾਂ ਦੀਆਂ ਅੱਖਾਂ ਉਦਾਸ ਸੀ, ਚਿਹਰਾ ਥੱਕਿਆ ਹੋਇਆ। ਜਿਵੇਂ ਹੀ ਉਹਨਾਂ ਨੇ ਇੱਕ ਵੱਡੇ ਅਫਸਰ ਦੀ ਵਰਦੀ ਦੇ ਵਿੱਚ ਸੰਦੀਪ ਨੂੰ ਦੇਖਿਆ, ਉਹ ਹੈਰਾਨ ਹੋ ਗਏ। ਸੰਦੀਪ ਨੇ ਉਹ ਡੰਡਾ ਜਿਹੜਾ ਤੋੜ ਕੇ ਲੈ ਕੇ ਆਏ ਸੀ, ਆਪਣੀ ਮੈਡਮ ਦੇ ਵੱਲ ਕੀਤਾ ਤੇ ਬੋਲਿਆ, "ਮੈਡਮ, ਇਹ ਡੰਡਾ ਫੜੋ।" ਦਿਆਲ ਕੌਰ ਨੇ ਉਹ ਡੰਡਾ ਤਾਂ ਫੜ ਲਿਆ, ਪਰ ਉਹਨਾਂ ਦੀ ਸਮਝ ਦੇ ਵਿੱਚ ਕੁਝ ਵੀ ਨਹੀਂ ਆਇਆ। ਫਿਰ ਸੰਦੀਪ ਨੇ ਆਪਣਾ ਹੱਥ ਅੱਗੇ ਕੀਤਾ ਤੇ ਹੱਸਦੇ ਹੋਏ ਕਿਹਾ, "ਮੈਡਮ, ਤੁਸੀਂ ਮੈਨੂੰ ਹੁਣ ਸਜ਼ਾ ਦੇ ਦੇਵੋ। ਮੈਂ ਇੰਨੇ ਸਾਲਾਂ ਬਾਅਦ ਤੁਹਾਨੂੰ ਮਿਲਣ ਆਇਆ ਹਾਂ।" ਦਿਆਲ ਕੌਰ ਨੂੰ ਲੱਗਿਆ ਕਿ ਸ਼ਾਇਦ ਮੇਰੀਆਂ ਅੱਖਾਂ ਕੁਝ ਗਲਤ ਦੇਖ ਰਹੀਆਂ ਨੇ। ਉਹ ਬੋਲੀ ਕਿ ਪੁੱਤ, ਤੁਸੀਂ ਕੌਣ ਹੋ ਤੇ ਇਹ ਡੰਡਾ ਕਿਉਂ ਦੇ ਰਹੇ ਹੋ? ਸੰਦੀਪ ਨੇ ਹੱਸਦੇ ਹੋਏ ਕਿਹਾ, "ਮੈਡਮ, ਮੈਂ ਤੁਹਾਡਾ ਉਹੀ ਨਲਾਇਕ ਵਿਦਿਆਰਥੀ ਹਾਂ ਜਿਹੜਾ ਕਲਾਸ ਦੇ ਵਿੱਚ ਇੱਧਰ-ਉੱਧਰ ਧਿਆਨ ਦਿੰਦਾ ਸੀ ਤੇ ਫਿਰ ਤੁਸੀਂ ਸਜ਼ਾ ਦਿੰਦੇ ਸੀ। ਅੱਜ ਮੈਂ ਇਸ ਜ਼ਿਲ੍ਹੇ ਦਾ SHO ਹਾਂ ਤੇ ਹਰੀ ਸਿੰਘ ਮੇਰਾ ਦੋਸਤ, ਜਿਹੜਾ ਤੁਹਾਡੀ ਕਲਾਸ ਦੇ ਵਿੱਚ ਮੇਰੇ ਨਾਲ ਸਭ ਤੋਂ ਪਿੱਛੇ ਬੈਂਚ ਤੇ ਬੈਠਦਾ ਸੀ।" ਇਹ ਸੁਣਦੇ ਹੀ ਦਿਆਲ ਕੌਰ ਦੀਆਂ ਅੱਖਾਂ ਨਮ ਹੋ ਗਈਆਂ। ਉਹ ਬੋਲੀ, "ਸੰਦੀਪ, ਸੱਚ ਵਿੱਚ ਹੀ ਤੂੰ SHO ਬਣ ਗਿਆ?" ਸੰਦੀਪ ਨੇ ਹੱਸਦੇ ਹੋਏ ਕਿਹਾ, "ਹਾਂ ਮੈਡਮ, ਤੇ ਜਦੋਂ ਮੈਨੂੰ ਪਤਾ ਲੱਗਿਆ ਕਿ ਤੁਸੀਂ ਇਸੇ ਸ਼ਹਿਰ ਦੇ ਵਿੱਚ ਰਹਿੰਦੇ ਹੋ ਤਾਂ ਮੈਂ ਤੁਹਾਨੂੰ ਮਿਲਣ ਲਈ ਆ ਗਿਆ।" ਦਿਆਲ ਕੌਰ ਦੀਆਂ ਅੱਖਾਂ 'ਚ ਹੰਝੂ ਆ ਗਏ। ਉਹਨਾਂ ਨੇ ਡੰਡੇ ਨੂੰ ਇੱਕ ਪਾਸੇ ਰੱਖਿਆ ਤੇ ਸੰਦੀਪ ਨੂੰ ਗਲ ਦੇ ਨਾਲ ਲਾ ਲਿਆ। ਪਰ ਇਹ ਹੰਝੂ ਖੁਸ਼ੀ ਦੇ ਨਹੀਂ ਸੀ, ਇਹਨਾਂ ਦੇ ਵਿੱਚ ਇੱਕ ਦਰਦ ਲੁਕਿਆ ਹੋਇਆ ਸੀ। ਸੰਦੀਪ ਨੂੰ ਕੁਝ ਅਜੀਬ ਜਿਹਾ ਲੱਗਿਆ। ਉਹਨਾਂ ਨੇ ਦਿਆਲ ਕੌਰ ਮੈਡਮ ਦੇ ਹੰਝੂਆਂ ਨੂੰ ਪੋਂਛਦੇ ਹੋਏ ਪੁੱਛਿਆ, "ਮੈਡਮ ਜੀ, ਕੀ ਗੱਲ ਹੈ? ਤੁਸੀਂ ਇੰਨੇ ਉਦਾਸ ਕਿਉਂ ਹੋ?" ਦਿਆਲ ਕੌਰ ਪਹਿਲਾਂ ਤਾਂ ਟਾਲਣ ਲੱਗੀ, ਪਰ ਫਿਰ ਜਦੋਂ ਸੰਦੀਪ ਨੇ ਆਪਣੇ ਸਿਰ ਤੇ ਹੱਥ ਰੱਖ ਕੇ ਉਹਨਾਂ ਨੂੰ ਕਸਮ ਖਵਾ ਦਿੱਤੀ, "ਮੈਡਮ, ਮੈਨੂੰ ਦੱਸੋ, ਮੈਂ ਤੁਹਾਡਾ ਵਿਦਿਆਰਥੀ ਹਾਂ ਤੇ ਅੱਜ ਇਸ ਜ਼ਿਲ੍ਹੇ ਦਾ SHO ਹਾਂ। ਜੇਕਰ ਕੋਈ ਪਰੇਸ਼ਾਨੀ ਹੈ ਤਾਂ ਮੈਂ ਉਸ ਦਾ ਹੱਲ ਕੱਢਾਂਗਾ।" ਆਖਰਕਾਰ ਦਿਆਲ ਕੌਰ ਦਾ ਦਿਲ ਪਿਘਲ ਗਿਆ। ਉਹਨਾਂ ਨੇ ਆਪਣੀ ਸਾਰੀ ਹੱਡਬੀਤੀ ਸੰਦੀਪ ਨੂੰ ਸੁਣਾ ਦਿੱਤੀ। "ਪੁੱਤ, ਬੁਢਾਪਾ ਸੱਚ ਵਿੱਚ ਹੀ ਕੌੜਾ ਫਲ ਹੈ। ਮੈਂ ਆਪਣੇ ਪੁੱਤ ਦੇ ਲਈ ਦਿਨ ਰਾਤ ਮਿਹਨਤ ਕੀਤੀ, ਉਸ ਨੂੰ ਪੜ੍ਹਾਇਆ ਲਿਖਾਇਆ ਤਾਂ ਜੋ ਉਹ ਕੁਝ ਬਣ ਸਕੇ। ਪਰ ਅੱਜ ਜਦੋਂ ਉਹ ਆਪਣੇ ਪੈਰਾਂ ਤੇ ਖੜਿਆ ਹੈ, ਉਸ ਨੂੰ ਮੇਰੀ ਕੋਈ ਕਦਰ ਨਹੀਂ। ਮੇਰੇ ਪੁੱਤ ਤੇ ਨੂੰਹ ਮੈਨੂੰ ਬੋਝ ਸਮਝਦੇ ਨੇ, ਛੋਟੀ-ਛੋਟੀ ਗੱਲ ਤੇ ਤਾਨੇ ਮਾਰਦੇ ਨੇ, ਮੇਰੀ ਜ਼ਰੂਰਤਾਂ ਨੂੰ ਇਗਨੋਰ ਕਰਦੇ ਨੇ ਤੇ ਮੇਰੇ ਪੋਤਾ-ਪੋਤੀ ਵੀ ਮੇਰੇ ਨਾਲ ਪਿਆਰ ਦੇ ਨਾਲ ਵਧੀਆ ਢੰਗ ਦੇ ਨਾਲ ਗੱਲ ਨਹੀਂ ਕਰਦੇ। ਇਹ ਸੁਣ ਕੇ ਪਰਵਿੰਦਰ ਤੇ ਖੁਸ਼ਪ੍ਰੀਤ, ਜਿਹੜੇ ਬਾਹਰ ਖੜੇ ਸਾਰੀਆਂ ਗੱਲਾਂ ਸੁਣ ਰਹੇ ਸੀ, ਉਹ ਸੁੰਨ ਰਹਿ ਗਏ। ਉਹਨਾਂ ਨੂੰ ਅਹਿਸਾਸ ਹੋਇਆ ਕਿ SHO ਸਾਹਿਬ ਉਹਨਾਂ ਦੀ ਮਾਂ ਦੇ ਪੁਰਾਣੇ ਵਿਦਿਆਰਥੀ ਹੈ ਤੇ ਉਹਨਾਂ ਨੂੰ ਉਹ ਬਹੁਤ ਮੰਨਦੇ ਨੇ। ਸੰਦੀਪ ਨੂੰ ਗੁੱਸਾ ਆ ਗਿਆ। ਉਹਨਾਂ ਨੇ ਪਰਵਿੰਦਰ ਨੂੰ ਬੁਲਾ ਕੇ ਝਿੜਕਣਾ ਸ਼ੁਰੂ ਕੀਤਾ, "ਤੈਨੂੰ ਕੀ ਪਤਾ ਕਿ ਮਾਂ ਦਾ ਪਿਆਰ ਕਿੰਨਾ ਜ਼ਰੂਰੀ ਹੁੰਦਾ ਹੈ? ਤੈਨੂੰ ਪਤਾ ਹੈ ਕਿ ਦਿਆਲ ਕੌਰ ਮੈਡਮ ਕਿੰਨੀ ਮਹਾਨ ਹੈ? ਤੇ ਜਦੋਂ ਅਸੀਂ ਕਦੇ ਬੱਚੇ ਸਨ, ਟ੍ਰੇਨ ਦਾ ਸਫ਼ਰ ਵੀ ਨਹੀਂ ਕੀਤਾ ਸੀ, ਤਾਂ ਉਦੋਂ ਇਹਨਾਂ ਨੇ ਆਪਣੇ ਪੈਸੇ ਖਰਚ ਕੇ ਸਾਨੂੰ ਹਵਾਈ ਜਹਾਜ਼ ਦੀ ਸੈਰ ਕਰਵਾਈ ਸੀ। ਉਹਨਾਂ ਦੀ ਵਜ੍ਹਾ ਦੇ ਨਾਲ ਸਾਨੂੰ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੀ ਪ੍ਰੇਰਣਾ ਮਿਲੀ ਤੇ ਤੁਸੀਂ ਉਹਨਾਂ ਨੂੰ ਬੋਝ ਸਮਝਦੇ ਹੋ। ਸੰਦੀਪ ਦੀ ਆਵਾਜ਼ ਦੇ ਵਿੱਚ ਗੁੱਸਾ ਤੇ ਦਰਦ ਦੋਵੇਂ ਸੀ। ਉਹ ਬੋਲਿਆ, ਮੇਰੀ ਮਾਂ 2 ਸਾਲ ਪਹਿਲਾਂ ਹੀ ਚੱਲ ਵਸੀ ਸੀ। ਮੈਂ ਜਾਣਦਾ ਹਾਂ ਕਿ ਮਾਂ ਤੋਂ ਬਿਨਾਂ ਘਰ ਕਿੰਨਾ ਸੁੰਨਾ ਹੁੰਦਾ ਹੈ। ਜੇਕਰ ਤੁਸੀਂ ਆਪਣੀ ਮਾਂ ਦੀ ਕਦਰ ਨਹੀਂ ਕਰ ਸਕਦੇ ਤਾਂ ਮੈਂ ਇਹਨਾਂ ਨੂੰ ਆਪਣੇ ਨਾਲ ਲੈ ਜਾਵਾਂਗਾ। ਮੈਂ ਇਹਨਾਂ ਦੀ ਸੇਵਾ ਕਰਾਂਗਾ, ਕਿਉਂਕਿ ਇਹ ਮੇਰੀ ਮਾਂ ਦੀ ਤਰ੍ਹਾਂ ਨੇ। ਇਹ ਸੁਣ ਕੇ ਪਰਵਿੰਦਰ ਤੇ ਖੁਸ਼ਪ੍ਰੀਤ ਦਾ ਸਿਰ ਸ਼ਰਮ ਦੇ ਨਾਲ ਝੁਕ ਗਿਆ। ਦਿਆਲ ਕੌਰ ਨੇ ਰੋਂਦੇ ਹੋਏ ਕਿਹਾ, ਮੈਂ ਤਾਂ ਤੁਹਾਡੇ ਲਈ ਛੋਟਾ ਜਿਹਾ ਇੱਕ ਕੰਮ ਕੀਤਾ ਸੀ ਤੇ ਤੁਸੀਂ ਅੱਜ ਵੀ ਉਸ ਨੂੰ ਯਾਦ ਰੱਖਿਆ, ਪਰ ਮੇਰਾ ਪੁੱਤਰ, ਜਿਸ ਦੇ ਲਈ ਮੈਂ ਆਪਣੀ ਪੂਰੀ ਜ਼ਿੰਦਗੀ ਦਾਅ ਤੇ ਲਾ ਦਿੱਤੀ, ਉਸ ਨੇ ਮੇਰੀ ਕਦਰ ਨਹੀਂ ਕੀਤੀ। ਇਹ ਸੁਣ ਕੇ ਪਰਵਿੰਦਰ ਤੇ ਖੁਸ਼ਪ੍ਰੀਤ ਫੁੱਟ-ਫੁੱਟ ਕੇ ਰੋਣ ਲੱਗੇ। ਉਹ ਆਪਣੀ ਮਾਂ ਦੇ ਪੈਰਾਂ ਦੇ ਵਿੱਚ ਡਿੱਗ ਗਏ ਤੇ ਮਾਫੀ ਮੰਗਣ ਲੱਗੇ, ਮਾਂ, ਸਾਨੂੰ ਮਾਫ ਕਰ ਦੇ, ਸਾਨੂੰ ਨਹੀਂ ਪਤਾ ਸੀ ਕਿ ਅਸੀਂ ਤੁਹਾਨੂੰ ਇੰਨੀ ਤਕਲੀਫ ਦੇ ਰਹੇ ਸੀ। ਉਸ ਦਿਨ ਪਰਵਿੰਦਰ ਨੂੰ ਯਾਦ ਆਇਆ ਕਿ ਉਹਨਾਂ ਦੀ ਮਾਂ ਦਾ ਉਸ ਦਿਨ 95ਵਾਂ ਜਨਮ ਦਿਨ ਸੀ। ਉਸ ਨੇ ਸੰਦੀਪ ਨੂੰ ਕਿਹਾ, ਐਸਐਚਓ ਸਾਹਿਬ, ਅੱਜ ਮਾਂ ਦਾ ਜਨਮ ਦਿਨ ਹੈ, ਮੈਂ ਇਸ ਨੂੰ ਧੂਮ-ਧਾਮ ਦੇ ਨਾਲ ਮਨਾਉਣਾ ਚਾਹੁੰਦਾ ਹਾਂ, ਸੋ ਕਿਰਪਾ ਕਰਕੇ ਤੁਸੀਂ ਇਹਨਾਂ ਨੂੰ ਹਜੇ ਨਾ ਲੈ ਕੇ ਜਾਓ। ਸੰਦੀਪ ਮੁਸਕਰਾਇਆ ਤੇ ਬੋਲਿਆ, ਠੀਕ ਹੈ, ਚਲੋ ਆਪਾਂ ਸਾਰੇ ਮਿਲ ਕੇ ਮਾਂ ਦਾ ਜਨਮ ਦਿਨ ਮਨਾਉਂਦੇ ਹਾਂ। ਸਾਰਿਆਂ ਨੇ ਮਿਲ ਜੁਲ ਕੇ ਤਿਆਰੀਆਂ ਕੀਤੀਆਂ। ਇੱਕ ਵੱਡਾ ਕੇਕ ਮੰਗਵਾਇਆ, ਜਿਸ ਤੇ ਲਿਖਿਆ ਸੀ, ਹੈਪੀ 95, ਹੈਪੀ ਬਰਥਡੇ ਮਾਂ। ਦਿਆਲ ਕੌਰ ਦੀਆਂ ਅੱਖਾਂ ਦੇ ਵਿੱਚ ਖੁਸ਼ੀ ਦੇ ਹੰਝੂ ਸੀ। ਇੰਨੇ ਸਾਲਾਂ ਬਾਅਦ ਉਹਨਾਂ ਦਾ ਜਨਮ ਦਿਨ ਇੰਨੇ ਪਿਆਰ ਦੇ ਨਾਲ ਮਨਾਇਆ ਜਾ ਰਿਹਾ ਸੀ। ਕੇਕ ਕੱਟਿਆ ਗਿਆ, ਸਾਰਿਆਂ ਨੇ ਤਾੜੀਆਂ ਵਜਾਈਆਂ ਤੇ ਘਰ ਦੇ ਵਿੱਚ ਹੱਸੀ ਤੇ ਖੁਸ਼ੀ ਦਾ ਮਾਹੌਲ ਬਣ ਗਿਆ। ਜਨਮ ਦਿਨ ਤੋਂ ਬਾਅਦ ਸੰਦੀਪ ਦਿਆਲ ਕੌਰ ਨੂੰ ਆਪਣੇ ਨਾਲ ਆਪਣੀ ਸਰਕਾਰੀ ਰਿਹਾਇਸ਼ ਤੇ ਲੈ ਕੇ ਗਏ। 2 ਦਿਨ ਉਹਨਾਂ ਨੇ ਉਹਨਾਂ ਦੀ ਖੂਬ ਸੇਵਾ ਕੀਤੀ। ਹਰੀ ਸਿੰਘ ਵੀ ਬਾਰ-ਬਾਰ ਮਿਲਣ ਆਇਆ ਕਰਦਾ। 2-3 ਦਿਨਾਂ ਬਾਅਦ ਪਰਵਿੰਦਰ ਆਪਣੀ ਮਾਤਾ ਨੂੰ ਲੈਣ ਆਇਆ, ਪਰ ਇਸ ਵਾਰ ਉਹ ਪੂਰੀ ਤਰ੍ਹਾਂ ਬਦਲ ਗਿਆ ਸੀ। ਉਹ ਹੁਣ ਆਪਣੀ ਮਾਂ ਦੀ ਛੋਟੀ ਵੱਡੀ ਜ਼ਰੂਰਤ ਦਾ ਧਿਆਨ ਰੱਖਦਾ। ਖੁਸ਼ਪ੍ਰੀਤ ਵੀ ਆਪਣੀ ਸੱਸ ਦੇ ਨਾਲ ਪਿਆਰ ਦੇ ਨਾਲ ਗੱਲ ਕਰਿਆ ਕਰਦੀ। ਬੱਚੇ ਆਪਣੀ ਦਾਦੀ ਦੇ ਨਾਲ ਟਾਈਮ ਬਿਤਾਉਂਦੇ, ਉਹਨਾਂ ਤੋਂ ਕਹਾਣੀਆਂ ਸੁਣਦੇ। ਦਿਆਲ ਕੌਰ ਦੀ ਜ਼ਿੰਦਗੀ ਦੇ ਵਿੱਚ ਫਿਰ ਤੋਂ ਖੁਸ਼ੀਆਂ ਵਾਪਸ ਆ ਗਈਆਂ ਤੇ ਸੰਦੀਪ, ਜਿਹੜਾ ਇੱਕ ਐਸਐਚਓ ਹੋਣ ਦੇ ਬਾਵਜੂਦ ਆਪਣੇ ਮੈਡਮ ਦੀ ਕਦਰ ਕਰਦਾ ਸੀ, ਉਸ ਨੇ ਤਾਂ ਸਿਰਫ ਆਪਣੇ ਗੁਰੂ ਦਾ ਖਿਆਲ ਰੱਖਿਆ, ਬਲਕਿ ਇੱਕ ਪੁੱਤ ਨੂੰ ਉਸ ਦੀ ਮਾਂ ਦੀ ਅਹਿਮੀਅਤ ਵੀ ਸਿਖਾਈ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਮਾਤਾ-ਪਿਤਾ ਦੀ ਇੱਜ਼ਤ ਕਰਨੀ ਕਿੰਨੀ ਜ਼ਰੂਰੀ ਹੈ। ਉਹ ਸਾਡੇ ਲਈ ਜੋ ਕੁਝ ਕਰਦੇ ਨੇ, ਉਸ ਦੀ ਕੀਮਤ ਸਾਨੂੰ ਉਦੋਂ ਹੀ ਸਮਝ ਆਉਂਦੀ ਹੈ ਜਦੋਂ ਅਸੀਂ ਉਹਨਾਂ ਨੂੰ ਖੋ ਦਿੰਦੇ ਹਾਂ। ਤਾਂ ਫਿਰ ਆਓ ਅਸੀਂ ਆਪਣੇ ਮਾਤਾ-ਪਿਤਾ ਦੀ ਕਦਰ ਕਰੀਏ, ਉਹਨਾਂ ਦੇ ਨਾਲ ਟਾਈਮ ਸਪੈਂਡ ਕਰੀਏ ਤੇ ਉਹਨਾਂ ਦੀ ਹਰ ਛੋਟੀ ਵੱਡੀ ਖੁਸ਼ੀ ਦਾ ਹਿੱਸਾ ਬਣੀਏ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਆਪਣੇ ਦੋਸਤਾਂ ਤੇ ਪਰਿਵਾਰ ਦੇ ਨਾਲ ਸ਼ੇਅਰ ਕਰੋ ਤੇ ਨਾਲ ਹੀ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ ਜੇਕਰ ਵੀਡੀਓ ਵਧੀਆ ਲੱਗੀ ਹੋਵੇ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।